ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਜੈ ਕੁਮਾਰ। ganesh chaturthi ਲੰਘੀ ਹੈ ਤੇ ਹੁਣ ਗਣੇਸ਼ ਬਾਪਾ ਦਾ ਜਿਹੜਾ ਵਿਸਰਜਨ ਕਰਨ ਸਤਲੁਜ ਦਰਿਆ ਦੇ ਵਿੱਚ ਲੋਕ ਪਹੁੰਚ ਰਹੇ ਨੇ। ਤਾਂ ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਦੂਰ ਦੂਰ ਤੱਕ ਜਿਹੜੀਆਂ ਲਾਈਨਾਂ, ਗਣੇਸ਼ ਬਾਪਾ ਦੀ ਜਿਹੜੀ ਮੂਰਤੀ ਹੈ ਉਹ ਵਿਸਰਜਨ ਦੇ ਲਈ ਇੱਥੇ ਪਹੁੰਚ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ ਵੀ ਕਿੱਥੋਂ ਆਏ ਨੇ। ਸਰ, ਕੀ ਹਾਲ ਹੈ?
ਬਹੁਤ ਵਧੀਆ ਜੀ।
ਕਿੱਥੋਂ ਆਏ ਸਰ?
ਸਮਰਾਲਾ ਚੌਂਕ, ਚੰ ਚੰਡੀਗੜ੍ਹ ਰੋਡ, ਸ਼ਿਵ ਮੰਦਿਰ।
ਅਹ ਕਿੱਥੋਂ? ਕੀ ਕਹਿਣਾ ਚਾਹੋਗੇ,
ਅਸੀਂ ਵਿਸਰਜਨ ਲਈ ਆਏ ਸੀਗੇ। ਅਸੀਂ ਮਤਲਬ ਪਿਛਲੇ ਮੰਗਲਵਾਰ ਰੱਖੇ ਸੀਗੇ ਤੇ ਸੋ ਅੱਜ ਦਫਨ ਕਰਨ ਆਏ ਆ, ਇਹਨਾਂ ਦਾ ਵਿਸਰਜਨ ਕਰਨ ਆਏ ਆ।
ਕਿਵੇਂ ਦਾ ਲੱਗ ਰਿਹਾ ਕਿ ਵੀ ਉਤਸ਼ਾਹ ਗਣਪਤੀ ਬਾਪਾ ਜੀ ਨੂੰ ਲੈ ਕੇ?
ਬਹੁਤ ਵਧੀਆ, ਮਨ ਪ੍ਰਸੰਨ ਹੋ ਗਿਆ। ਅਸੀਂ ਤਾਂ ਕਹਿੰਦੇ ਹਾਂ ਪ੍ਰਭੂ ਜਲਦੀ ਆਉਣ, ਦੁਬਾਰਾ ਤੋਂ ਫੇਰ ਸੇਵਾ ਦਾ ਮੌਕਾ ਮਿਲੇ ਤੇ ਇੱਦਾਂ ਹੀ ਸਾਰੇ ਭਰਾ ਵਧੀਆ ਤਰੀਕੇ ਅਸੀਂ ਆਈਏ ਦੁਬਾਰਾ ਵਿਸਰਜਨ ਕਰਨ।
ਹੁਣ ਸਾਰਾ ਪਰਿਵਾਰ ਲੈ ਕੇ ਆਏ ਹੋ?
ਬਿਲਕੁਲ ਬਿਲਕੁਲ, ਸਾਰੇ ਪਰਿਵਾਰ ਹੈ ਜੀ, ਸਾਡੇ ਭਰਾ ਹੈ ਸਾਰੇ, ਸਾਡੇ ਸੱਜਣ ਮਿੱਤਰ ਸਾਰੇ ਭਰਾ ਆਏ ਆ ਨਾਲ।
ਹਾਂਜੀ ਸਰ।
ਹਾਂਜੀ, ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਗਣਪਤੀ ਬੱਪਾ ਜੀ ਦਾ ਅਸੀਂ ਵਿਸਰਜਨ ਕੀਤਾ, ਸੱਤ ਦਿਨ ਰੱਖੇ ਸੀਗੇ ਚੰ- ਚੰਡੀਗੜ੍ਹ ਰੋਡ ਸ਼ਿਵ ਮੰਦਿਰ ਦੇ ਵਿੱਚ, ਤੇ ਅੱਜ ਸਾਰੇ ਜਾਣੇ ਅਸੀਂ ਆਪਣੇ ਯਾਰ ਮਿੱਤਰ ਇਕੱਠੇ ਹੋ ਕੇ ਗਣਪਤੀ ਜੀ ਦਾ ਵਿਸਰਜਨ ਕਰਨ ਆਏ ਹਾਂ। ਬਹੁਤ ਹੀ ਉਤਸ਼ਾਹ ਦੇ ਨਾਲ ਆਏ ਹਾਂ। ਬਹੁਤ ਹੀ ਲੋਕੀ ਦੂਰੋਂ ਦੂਰੋਂ ਆ ਰਹੇ ਨੇ, ਦੇਖ ਰਹੇ ਆ ਬੱਪਾ ਜੀ ਦਾ ਵਿਸਰਜਨ ਹੋ ਰਿਹਾ, ਬਹੁਤ ਖੁਸ਼ੀ ਹੋ ਰਹੀ ਆ। ਅਤੇ ਇੱਕ ਅਪੀਲ ਵੀ ਮੈਂ ਕਰਨਾ ਚਾਹੂੰਗਾ ਤੁਹਾਡੇ ਚੈਨਲ ਦੇ ਰਾਹੀਂ ਕਿ ਲੋ- ਬੱਚੇ ਕਾਫੀ ਜ਼ਿਆਦਾ ਨਾ ਸਤਲੁਜ ਦੇ ਵਿੱਚ ਜਾ ਕੇ ਖੱਪਖਾਨਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸਾਡੀ ਪੰਜਾਬ ਪੁਲਿਸ ਦੀ ਟੀਮ ਵੀ ਇੱਥੇ ਲੱਗੀ ਹੋਈ ਹੈ। ਥੋੜ੍ਹਾ ਜਿਹਾ ਬੱਚੇ ਵੀ ਧਿਆਨ ਰੱਖਣ, ਘਰ ਦੇ ਵੀ ਧਿਆਨ ਰੱਖਣ ਇਸ ਚੀਜ਼ ਦਾ ਕਿ ਬੱਚੇ ਖੱਪਖਾਨਾ ਨਾ ਕਰਨ, ਕਿ ਐਵੇਂ ਆਪਾਂ ਖਬਰਾਂ ਵੀ ਦੇਖਦੇ ਹੈਗੇ ਆ ਕਾਫੀ, ਰੋਜ਼ ਆਏ ਦਿਨ ਖਬਰ ਆਉਂਦੀ, ਕੋਈ ਕਦੀ ਕਿਤੇ ਬੱਚਾ ਡੁੱਬ ਗਿਆ, ਕਦੀ ਕਿਤੇ ਬੱਚਾ ਡੁੱਬ ਗਿਆ। ਉਸ ਚੀਜ਼ ਦਾ ਅਸੀਂ ਧਿਆਨ ਰੱਖੀਏ ਤੇ ਇਦਾਂ ਹੀ ਜਿਹੜੇ ਆਪਣੇ ਇੰਜੋਏ ਮੂਮੈਂਟਸ ਹੈਗੇ ਆਪਾਂ ਇੰਜੋਏ ਕਰੀਏ।
ਹਾਂਜੀ ਸਰ, ਕੀ ਨਾਮ?
ਮੇਰਾ ਨਾਮ ਹੈ ਜੀ ਪਵਨ ਭੋਲਾ, ਸਮਰਾਲਾ ਰੋਡ, ਵਰਧਮਾਨ ਰੋਡ, ਅ, ਮੰਡੀ ਹੈ ਨਾ, ਮੰਡੀ ਦੇ ਕੋਲੋਂ ਆਏ ਆ, ਸ਼ਿਵ ਮੰਦਿਰ ਤੋਂ।
ਕਿੱਥੋਂ ਆਏ ਸਰ?
ਅੱਜ ਗਣਪਤੀ ਜੀ ਮਹਾਦੇਵ ਜੀ ਦਾ ਮਹੋਤਸਵ ਤੇ ਜਿਨ੍ਹਾਂ ਨੂੰ ਵਿਸਰਜਨ ਕਰਨ ਦੇ ਲਈ ਆਏ ਆ। ਇੱਥੇ ਸਾਡੀ ਸਾਰੀ ਟੀਮ ਪਹੁੰਚੀ ਹੈ, ਸਾਰੇ ਭਰਾ ਨੇ। ਇਹ ਭਰਾਵਾਂ ਦੇ ਸਦਕੇ ਸਾਨੂੰ ਵੀ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਅਸੀਂ ਇਸ ਦਿਨ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇਹ ਮਨਾਇਆ ਜਾ ਰਿਹਾ, ਇੰਤਜ਼ਾਰ ਕਰਦੇ ਹਾਂ ਔਰ ਕਰਦੇ ਰਹਾਂਗੇ। ਪਰਮਾਤਮਾ ਸਾਰੇ ਵੀਰਾਂ ਨੂੰ ਇੰਨੀ ਤਾਕਤ ਬਖਸ਼ੇ, ਇੱਥੇ ਹਰ ਸਾਲ ਇਸੇ ਤਰ੍ਹਾਂ ਮਿਲ ਜੁਲ ਕੇ ਪਰਿਵਾਰਾਂ ਦੇ ਨਾਲ ਪਰਿਵਾਰ ਰਹਿਣ। ਜਿੱਦਾਂ ਕਿ ਅੱਜ ਦਾ ਮਾਹੌਲ ਬਣਦਾ ਜਾ ਰਿਹਾ ਕਿ ਲੋਕ ਨਸ਼ਿਆਂ ਦੇ ਵਿੱਚ ਜਾ ਰਹੇ ਨੇ, ਤੇ ਉਹ ਚੰਗੇ ਕਰਮ ਕਰਨ ਦੀ ਬਜਾਏ ਇਦਾਂ ਦੇ ਕੋਈ ਕਰਮ ਕਰੋ। ਔਰ ਮੈਂ ਯੂਥ ਨੂੰ ਵੀ ਅਪੀਲ ਕਰਾਂਗਾ, ਅੱਛੇ ਕਰਮ ਕਰੋ ਜਿਹਦੇ 'ਚ ਤੁਹਾਡਾ ਨਾਮ ਹੋਵੇ। ਪੰਜਾਬ ਨੂੰ ਜਿਹੜਾ ਆਪਾਂ ਬਿਲਕੁਲ ਪਿੱਛੇ ਲੈ ਕੇ ਆਏ ਆ, ਇਹ ਯੂਥ ਦੁਬਾਰਾ ਉੱਠ ਕੇ ਇਸ ਪੰਜਾਬ ਨੂੰ ਅੱਗੇ ਫਿਰ ਲੈ ਕੇ ਆਵੇ। ਚੰਗੇ ਕਰਮ ਕਰਕੇ ਗਣਪਤੀ ਜੀ ਮਹਾਰਾਜ ਦੀ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹਰ ਬੰਦਾ ਆਪਣਾ ਇੱਕ ਘਰ ਦੇ ਵਿੱਚੋਂ ਉੱਠ ਕੇ ਇੱਕ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੇ, ਪੰਜਾਬ ਬਿਲਕੁਲ ਸਹੀ ਹੋ ਜਾਏਗਾ।
ਅੱਛਾ, ਹਰ ਵਾਰ ਦੀ ਤਰ੍ਹਾਂ ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਵਿਸਰਜਨ ਕਰਨ, ਵੀ ਕਈ ਪੁਖਤਾ ਪ੍ਰਬੰਧ ਵੀ ਕਰਨੇ ਚਾਹੀਦੇ ਨੇ। ਅਸੀਂ ਦੇਖ ਰਹੇ ਹਾਂ ਦੂਰ ਦੂਰ ਤੱਕ ਪੁਲਿਸ ਜ਼ਰੂਰ ਮੌਜੂਦ ਹੈ, ਪਰ ਬੱਚੇ ਜਿਹੜੇ ਨੇ ਉਹ ਵਿੱਚ ਜਾ ਕੇ ਤੈਰੀਆਂ ਲਾ ਰਹੇ ਨੇ, ਵੀ ਹਾਦਸਾ ਨਹੀਂ ਹੋ ਸਕਦਾ?
ਦੇਖੋ ਜੀ, ਹਾਦਸਾ ਹੋ ਸਕਦਾ ਹੈ, ਪੰਜਾਬ ਪੁਲਿਸ ਆਪਣੀ ਜਗ੍ਹਾ ਮਜਬੂਰ ਹੈ। ਜਿਹੜੇ ਇੱਥੇ ਕੁਝ ਇਹ ਬੱਚੇ ਜਿਹੜੇ ਆ ਸ਼ਰਾਰਤੀ ਆ, ਔਰ ਇੱਥੇ ਹਰ ਟਾਈਮ ਰਹਿਣ ਵਾਲੇ ਜਿਹੜੇ ਬੱਚੇ ਆ ਵਿੱਚ ਜਾ ਕੇ ਕੁੱਦਦੇ ਆ। ਇਹਨਾਂ ਨੂੰ ਇੱਕ ਅਭਿਆਸ ਵੀ ਹੈਗਾ ਵਾ ਕਿ ਆਪਾਂ ਪਾਣੀ ਚੋਂ ਕਿੱਦਾਂ ਨਿਕਲਣਾ ਤੇ ਕਿੱਦਾਂ ਵੜਨਾ। ਪਰ ਜਿਹੜੇ ਆਏ ਹੋਏ ਪਬਲਿਕ ਦੇ ਨਾਲ ਜਿਹੜੇ ਬੱਚੇ ਆ, ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਾਂਗੇ ਕਿ ਕੋਈ ਵੀ ਇਦਾਂ ਦਾ ਇੱਥੇ ਆ ਕੇ ਹੁੱਲੜਬਾਜੀ ਨਾ ਕਰੋ। ਸ਼ਾਂਤਮਈ ਨਾਲ ਪਰਮਾਤਮਾ ਦਾ ਨਾਮ ਤੁਸੀਂ ਦਸ ਦਿਨ ਲਿੱਤਾ, ਅੱਜ ਵਿਸਰਜਨ ਕਰਨ ਆਏ ਹੋ, ਉਸੇ ਤਰੀਕੇ ਨਾਲ ਇੱਥੇ ਵਿਸਰਜਨ ਕਰੋ ਤੇ ਕੋਈ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਬਾਕੀ ਪੰਜਾਬ ਪੁਲਿਸ ਹੈ, ਉਹ ਖੜੀ ਹੈ, ਉਹ ਇਸ ਲਈ ਖੜੀ ਹੈ ਕਿ ਤੁਹਾਡੇ ਤੇ ਕੋਈ ਵਿਪਤਾ ਟਲਦੀ ਹੈ ਤੇ ਆ ਕੇ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੋ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ the city headline ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਅਦਿਤੀ। ਅੱਜ ਅਸੀਂ ਇੱਥੇ ਆਏ ਲੁਧਿਆਣੇ ਦੇ ਸਤਲੁਜ ਦਰਿਆ ਦੇ ਤੇ ਗਣਪਤੀ ਵਿਸਰਜਨ ਦੇ ਗਣਪਤੀ ਵਿਸਰਜਨ ਦੇ ਲਈ। ਤੁਸੀਂ ਦੇਖ ਸਕਦੇ ਹੋ ਰਸ਼ ਕਿੰਨਾ ਪਿਆ ਹੋਇਆ ਤੇ ਸਾਡੇ ਘਰ ਗਣਪਤੀ ਜੀ ਆਏ ਸੀਗੇ, ਗਿਆਰਾਂ ਦਿਨਾਂ ਦੇ ਚੰਗੀ ਤਰੀਕੇ ਨਾਲ ਸੇਵਾ ਕੀਤੀ। ਅੱਜ ਜਦੋਂ ਅਸੀਂ ਉਹਨਾਂ ਨੂੰ ਵਿਸਰਜਨ ਕਰਨ ਜਾ ਰਹੇ ਹਾਂ ਤਾਂ ਸਾਡਾ ਦਿਲ ਬਹੁਤ ਜ਼ਿਆਦਾ ਭਾਵੁਕ ਹੋਇਆ ਪਿਆ, ਕਿਉਂਕਿ ਜਦ ਤੱਕ ਉਹ ਸਾਡੇ ਘਰ ਸੀਗੇ ਰੌਣਕਾਂ ਲੱਗੀਆਂ ਹੋਈਆਂ ਸੀ, ਪਰ ਹੁਣ ਜਦੋਂ ਆਪਾਂ ਉਹਨਾਂ ਨੂੰ ਵਿਸਰਜਿਤ ਕਰਕੇ ਆਏ, ਏਦਾਂ ਲੱਗ ਰਿਹਾ ਕੋਈ ਸਾਡਾ ਘਰ ਦਾ ਮੈਂਬਰ ਹੈ ਜੋ ਸਾਡੇ ਤੋਂ ਦੂਰ ਜਾ ਰਿਹਾ। ਹੁਣ ਸਾਨੂੰ ਵੇਟ ਹੋਏਗੀ ਕਿ ਅਗਲੇ ਸਾਲ ਉਹ ਕਿਵੇਂ ਆਉਣਗੇ। ਪਰ ਇੱਕ ਹੋਰ ਛੋਟੀ ਜਿਹੀ ਰਿਕੁਐਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜਾ ਜਦੋਂ ਤੁਸੀਂ ਗਣਪਤੀ ਗਣਪਤੀ ਵਿਸਰਜਨ ਲਈ ਜਾ ਰਹੇ ਹੋ, ਥੋੜਾ ਜਿਹਾ ਧਿਆਨ ਨਾਲ ਜਾਓ, ਦੇਖ ਕੇ ਜਾਓ, ਕਿਉਂਕਿ ਜਦੋਂ ਤੁਸੀਂ ਬੱਚੇ ਨਾਲ ਲੈ ਕੇ ਜਾਓਗੇ ਜ਼ਿਆਦਾ ਰਸ਼ ਨਾ ਰੱਖੋ ਔਰ ਕੋਸ਼ਿਸ਼ ਕਰੋ ਕਿ ਜਿਹੜਾ ਗਣਪਤੀ ਵਿਸਰਜਨ ਹੈ ਸੁੱਟ ਕੇ ਨਾ ਕਰੋ, ਤਮੀਜ਼ ਨਾ ਕਰੋ, ਇੱਜ਼ਤ ਨਾ ਕਰੋ, ਕਿਉਂਕਿ ਆਪਾਂ ਗਿਆਰਾਂ ਦਿਨ ਉਹਨਾਂ ਦੀ ਪੂਜਾ ਪਾਠ ਕੀਤਾ ਵਾ, ਉਹਨਾਂ ਦੀ ਆਰਤੀ ਕੀਤੀ, ਉਹਨਾਂ ਦਾ ਸ਼ਰਧਾ ਜੋ ਵੀ ਪੂਜਾ ਪਾਠ ਕੀਤਾ, ਤੇ ਵਿਸਰਜਨ ਵੀ ਉਸੇ ਤਰੀਕੇ ਨਾਲ ਕੀਤਾ ਜਾਵੇ।
ਪ੍ਰਬੰਧ ਕਿਸ ਤਰ੍ਹਾਂ ਦੇ ਨੇ ਇੱਥੇ ਪੁਲਿਸ ਵਾਲੇ ਦੇ? ਨਜ਼ਰ ਆ ਰਹੇ
ਮੈਨੂੰ ਕੁਝ ਖਾਸ ਨਹੀਂ ਦਿਖੇ। ਪੁਲਿਸ ਇੱਕ ਪਾਸੇ ਖੜੀ ਹੈ, ਇੱਥੇ ਆਲੇ ਦੁਆਲੇ ਤੁਸੀਂ ਆਪ ਦੇਖ ਸਕਦੇ ਹੋ, ਠੀਕ ਹੈ ਨਾ, ਧੱਕਾ ਮੁੱਕੀ ਵੀ ਹੋ ਰਹੀ ਹਲਕੀ ਫੁਲਕੀ।
ਕਿਸ ਤਰ੍ਹਾਂ ਦਾ ਪ੍ਰਬੰਧ ਚਾਹੀਦਾ?
ਪ੍ਰਬੰਧ ਇਸ ਤਰੀਕੇ ਦਾ, ਜਿਹੜੇ ਹੁੱਲੜਬਾਜ਼ੀ ਨੇ, ਠੀਕ ਹੈ ਨਾ, ਜਿਹੜਾ ਦਾ ਕੋਈ ਕੰਮ ਨਹੀਂ ਹੈ, ਉਹਨਾਂ ਦਾ ਉਹਨਾਂ ਦਾ ਥੋੜਾ ਜਿਹਾ ਧਿਆਨ ਦੇ ਦਿੱਤਾ ਹੈ ਕਿ ਇੱਥੇ ਕੋਈ ਏਦਾਂ ਦੀ ਵਾਰਦਾਤ ਨਾ ਹੋਵੇ, ਘਟਨਾ ਨਾ ਹੋਵੇ। ਕੁੜੀਆਂ ਆਈਆਂ ਨੇ, ਛੋਟੇ ਛੋਟੇ ਬੱਚੇ ਆਏ ਨੇ, ਮਿਸ ਹੈਪਨਿੰਗ ਹੋਣ ਦੇ ਚਾਂਸਸ ਹੈ। ਸੋ ਇੱਥੇ ਇਸ ਚੀਜ਼ ਦੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਨੇ। ਮੈਂ ਤਾਂ ਸਰਕਾਰ ਨੂੰ ਇਹੀ ਕਹੂੰਗੀ, ਮੈਂ ਤਾਂ ਪ- ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹੂੰਗੀ। ਬਾਕੀ ਪਹਿਲਾਂ ਨਾਲੋਂ ਕਾਫੀ ਇੰਪਰੂਵਮੈਂਟ ਹੈ, ਪਰ ਥੋੜੀ ਹੋਰ ਇੰਪਰੂਵਮੈਂਟ ਦੀ ਜ਼ਰੂਰਤ ਹੈ। Thank you.